ਤੁਸੀਂ ਦੇਖਦੇ ਹੋ ਪੰਜਾਬ ਟੀ ਵੀ ਤੇਰਾਂ। ਇੱਕ ਨਿੱਜੀ ਸਕੂਲ ਵੈਨ ਹਾਦਸਾਗ੍ਰਸਤ ਹੋ ਜਾਂਦੀ ਹੈ, ਜੋ ਕਿ ਬੱਚੇ ਲੈ ਕੇ ਭਵਾਨੀਗੜ੍ਹ ਆ ਰਹੀ ਸੀ, ਜੋ ਕਿ ਕੈਂਚੇ ਵਿੱਚ ਹਾਦਸਾਗ੍ਰਸਤ ਹੋ ਗਈ। ਤੇ ਜਿਸ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਟੀਵੀ ਤੇਰਾਂ, ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਕੀ ਕਹਿੰਦੇ ਨੇ, ਆਓ ਤੁਹਾਨੂੰ ਉੱਥੇ ਸੁਣਾਵਾਂਗੇ ਤੇ ਕੀ ਕਹਿੰਦੇ ਨੇ ਅਧਿਕਾਰੀ। ਆ ਜਾਓ।
ਮਨਪ੍ਰੀਤ ਸਿੰਘ।
ਅਹ ਕਿੱਥੇ ਰਹਿਣ ਵਾਲੇ?
ਮਾਝੀ।
ਅਹ ਕੀ ਗੱਲ ਹੋਈ ਹੈ ਜੀ ਅੱਜ?
ਮਾਝੀ, ਅਸਲ 'ਚ ਨਾ ਮਤਲਬ ਵੈਨ ਦੇ ਵਿੱਚ ਅਸੀਂ ਬੱਚੇ ਚਾੜ੍ਹੇ ਨੇ, ਥੋੜ੍ਹੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਵੀ ਹਾਂ ਵੈਨ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਸਕੂਲ ਦੀ ਵੈਨ ਨੂੰ ਟੱਕਰ ਮਾਰਤੀ ਤੇ ਜਦੋਂ ਬੱਚਿਆਂ ਦੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪਤਾਲ ਲੈ ਆਏ। ਹੁਣ ਬੱਚੇ ਠੀਕ ਨੇ ਤਕਰੀਬਨ, ਕੁਝ ਕੁ ਬੱਚਿਆਂ ਦੇ ਝਰੀਟਾਂ ਵੱਜੀਆਂ ਨੇ।
ਅਹ
ਭਾਜੀ, ਕਿੰਨੇ ਕਿੰਨੇ ਕੁ ਬੱਚੇ ਜਿਹੜੇ ਇੰਜਰਡ?
ਇਹ ਤਕਰੀਬਨ ਅੱਠ ਦਸ ਵੈਨ ਵੈਨ ਦੇ ਵਿੱਚ ਹੈਗੇ ਸੀ ਉਸ ਟਾਈਮ।
ਅਹ ਕੋਈ ਬਾਹਲਾ ਮੇਜਰ ਸੱਟ ਤਾਂ ਨਹੀਂ ਕਿਸੇ ਦੇ ਬੱਚੇ ਦੇ ਲੱਗੀ?
ਨਹੀਂ, ਮੇਰੇ ਬੇਟੇ ਦੇ ਥੋੜ੍ਹੀ ਨੈਕ ਦੇ ਵਿੱਚ ਹੈ ਦਿੱਕਤ, ਉਹ ਐਕਸਰੇ ਤੋਂ ਬਾਅਦ ਹੁਣ ਪਤਾ ਲੱਗਿਆ ਨਾ, ਐਕਸਰੇ ਹੋ ਰਿਹਾ।
ਨਾਰਮਲ ਨੇ ਸਾਰਾ ਕੁਛ?
ਹਾਂ, ਬਾਕੀ ਬੱਚੇ ਨਾਰਮਲ ਨੇ, ਪੇਰੈਂਟਸ ਸਾਰਿਆਂ ਨੇ ਪਹੁੰਚ ਗਏ ਜੀ।
ਭਾਜੀ, ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਫੜ ਲਿਆ ਗਿਆ ਮੌਕੇ ਤੇ?
ਹਾਂਜੀ, ਉਹ ਕਾਰ ਮੌਕੇ ਤੇ ਉਹ ਵੀ ਨੁਕਸਾਨੀ ਗਈ। ਜਿਹੜਾ ਡਰਾਈਵਰ ਆ ਉਹ ਨ- ਨਸ਼ੇ 'ਚ ਇੰਨਾ ਜ਼ਿਆਦਾ ਧੁੱਤਾ ਵੀ ਉਹ ਤੋਂ ਭੱਜ ਵੀ ਨਹੀਂ ਹੋਇਆ, ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਨੇ।
ਹਾਂ, ਕਾਫੀ ਤੁਹਾਨੂੰ ਲੱਗਦਾ ਵੀ ਕਾਰ ਵਾਲੇ ਦੀ ਜ਼ਿਆਦਾ ਚੀਜ਼?
ਕਾਰ ਵਾਲੇ ਦੀ ਤਾਂ ਸ਼ਰੇਆਮ ਸਾਰੀ ਪਬਲਿਕ ਨੇ ਵੀ ਦੇਖੀ ਆ।
ਪ੍ਰਸ਼ਾਸਨਿਕ ਅਮਲਾ ਮੌਕੇ ਤੇ ਪਹੁੰਚ ਗਿਆ ਸੀ ਜੀ?
ਹਾਂਜੀ ਹਾਂ, ਪ੍ਰਸ਼ਾਸਨ ਪਹੁੰਚ ਗਿਆ, ਪੁਲਿਸ ਵੀ ਮੌਕੇ ਤੇ ਪਹੁੰਚੀ ਆ। ਪ- ਵਧੀਆ ਮਤਲਬ ਸੁਣਵਾਈ ਹੋ ਰਹੀ ਆ, ਬੱਚਿਆਂ ਦੀ ਕੇਅਰ ਵੀ ਵਧੀਆ ਕੀਤੀ ਆ। ਆਮ ਪਬਲਿਕ ਨੇ ਵਧੀਆ ਸਾਥ ਦਿੱਤਾ, ਜੋ ਰਾਹਗੀਰ ਤੇ ਉਹਨਾਂ ਨੇ ਵੀ ਖੜ ਕੇ ਬੱਚਿਆਂ ਦੀ ਕੇਅਰ ਕੀਤੀ ਆ।
ਸਕੂਲ ਦੇ ਸਕੂਲ ਦਾ ਪ੍ਰਸ਼ਾਸਨ ਪੂਰੇ ਤੌਰ ਤੇ ਪਹੁੰਚ ਗਿਆ ਸੀਗਾ ਜੀ?
ਹਾਂਜੀ ਹਾਂ, ਸਕੂਲ ਦਾ ਪ੍ਰਸ਼ਾਸਨ ਸਾਰਾ ਮੌਕੇ ਤੇ ਹਾਜ਼ਰ ਆ, ਨਾਲ ਦੀ ਨਾਲ ਪਹੁੰਚ ਗਿਆ ਦੋ ਚਾਰ ਮਿੰਟਾਂ ਦੇ ਵਿੱਚ ਹੀ, ਜਿਉਂ ਜਿਉਂ ਕਾਲ ਗਈਆਂ। ਹਾਂਜੀ।
ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਏਐਸਆਈ ਜਸਵਿੰਦਰ ਸਿੰਘ, ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਹਾਂ ਜੀ।
ਕੀ ਗੱਲ ਹੋਈ ਹੈ ਜੀ ਘਟਨਾ?
ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ, ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਵੈਨ, ਜਿਹੜੀ ਆ ਬਾਬਾ ਸਕੂਲ ਦੀ ਇਹ ਸਟਾਰ ਵੈਲਿਊ ਦੀ ਵੈਨ ਸੀਗੀ। ਇਹਦੇ ਵਿੱਚ ਕਰੀਬ ਦਸ ਕੁ ਬੱਚੇ ਸੀਗੇ, ਜੋ ਕਿ ਜੋ ਇਹਨੂੰ ਜੋ ਕਿ ਇਹਨੂੰ ਐਕਸੀਡੈਂਟ ਕਰਕੇ ਗਿਆ, ਉਹ ਦਾਰੂ ਉਹ ਬੰਦੇ ਦੀ ਦਾਰੂ ਪੀਤੀ ਹੋਈ ਸੀ। ਦਾਰੂ ਪੀਣ ਦੇ ਬਾਵਜੂਦ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਨੇ ਹੱਥੋਂ ਪਾਈ ਕੀਤੀ, ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾਰਮਲ ਸੱਟਾਂ ਲੱਗੀਆਂ ਨੇ। ਨਾਲ ਹੀ ਇੱਕ ਇੱਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ, ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ।
ਕਿੰਨੇ ਕੁ ਕਿੰਨੇ ਕੁ ਬੱਚੇ ਸੀ?
ਬੱਚੇ ਕਰੀਬ ਹੈਗੇ ਸੀ ਦਸ ਕੁ ਬੱਚੇ ਸੀਗੇ।
ਤੇ ਛੇ ਸੱਤ ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਜਾ
ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਚੋਂ, ਭਵਾਨੀਗੜ੍ਹ ਚੋਂ ਲੈ ਕੇ ਅ, ਸਕੂਲ 'ਚ ਜਾ ਰਹੇ ਸੀ ਜੀ ਲੈ ਕੇ।
ਅਹ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ?
ਇਹ ਇਧਰੋਂ ਆਪਣੇ ਭਵਾਨੀਗੜ੍ਹ ਸਾਈਡ ਤੋਂ।
ਤਕਰੀਬਨ ਉਹ ਬੰਦੇ ਜਿਹੜਾ ਅਹ ਮੁਲਜ਼ਮ ਫੜ ਲਿਆ ਗਿਆ ਜੀ?
ਹਾਂਜੀ ਹਾਂ, ਉਹ ਮੌਕੇ ਤੇ ਫੜ ਲਿਆ, ਫੜਿਆ ਉਹਨੂੰ, ਨਾਲ ਹੀ ਅ, ਥਾਣਾ ਭਵਾਨੀਗੜ੍ਹ ਦੇ ਮੁਲਾਜ਼ਮ ਆ ਗਏ ਸੀ, ਉਹਨਾਂ ਦੇ ਹਵਾਲੇ ਕਰਤਾ।
ਤੇ ਤਕਰੀਬਨ ਬਚਾਅ ਰਹੇਗਾ ਜੀ?
ਬਚਾ ਰਹਿ ਗਿਆ ਜੀ।
ਮੇਜਰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੋਈ ਮੇਜਰ ਨੁਕਸਾਨ ਨਹੀਂ। ਗੱਡੀ ਅਹ, ਮੰਨ ਲਓ ਪੂਰੀ ਡੈਮੇਜ ਹੋ ਗਈ, ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ। ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਹੈ।
ਤੁਹਾਨੂੰ ਕਿੰਨੇ ਕੁ ਚਿਰ ਬਾਅਦ ਤੁਹਾਨੂੰ ਕਿੰਨੇ ਕੁ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ?
ਸਾਨੂੰ ਮੰਨ ਲਓ ਕਰੀਬ ਪੰਦਰਾਂ ਕੁ ਮਿੰਟ, ਦਸ ਕੁ ਮਿੰਟਾਂ ਬਾਅਦ ਪਤਾ ਲੱਗ ਗਿਆ ਸੀ। ਅਸੀਂ ਨਾਲ ਦੀ ਨਾਲ ਹੀ ਇੱਥੇ ਦਸ ਪੰਜ ਚਾਰ ਮਿੰਟ 'ਚ ਅਸੀਂ ਪਹੁੰਚ ਗਏ।
ਮੈਡੀਕਲ ਸਹੂਲਤ ਦੇ ਦਿੱਤੀ ਗਈ ਫਿਰ?
ਮੈਂ ਮੈਡੀਕਲ ਸਹੂਲਤ ਦੇ ਦਿੱਤੀ ਸੀ।